ਜੀ ਉਪਦੇਸ਼ ਕਰਦੇ ਹਨ ਕਿ ਜਿਹੜੀ ਕੁਬੁੱਧ ਹੈ, ਜਿਹੜਾ ਕੁ ਗਿਆਨ ਹੈ, ਅਗਿਆਨਤਾ ਵਾਲਾ ਗਿਆਨ ਹੈ, ਮਾਇਆ ਦਾ ਗਿਆਨ ਹੈਗਾ, ਇਹ ਮਿਟਦੀ ਹੈ ਸ਼ਬਦ ਦੀ ਵਿਚਾਰ ਕਰਨ ਨਾਲ। ਜੇ ਸੱਚ ਦੇ ਗਿਆਨ ਨਾਲ ਭੇਂਟ ਹੋ ਜਾਵੇ, ਜੇ ਸੱਚ ਦੇ ਗਿਆਨ ਦੀ ਸਮਝ ਆ ਜਾਵੇ, ਤਾਂ ਮੋਖ ਦੁਆਰਾ ਮੁਕਤੀ ਦੇ ਦੁਆਰ ਦੀ ਸਮਝ ਆ ਜਾਂਦੀ ਹੈ। ਕਿਉਂਕਿ ਜਿਹੜਾ ਮਨਮੁਖ ਹੈਗਾ ਉਹ ਤੱਤ ਨਹੀਂ ਚੀਨਦਾ, ਉਹ ਸ਼ਬਦ ਦੀ ਵਿਚਾਰ ਨਹੀਂ ਕਰਦਾ। ਤੇ ਉਹ ਸਾਖੀਆਂ ਜਿਵੇਂ ਪੋਖਰ ਨੀਰ ਬਲੋਈਏ ਨੈਣੂ ਨਹੀਂ ਰੀਸੇ। ਹੁਣ ਜਿੰਨਾ ਚਿਰ ਆਪਾਂ ਛੱਪੜ ਦਾ ਪਾਣੀ ਬਿਲੋਵਾਂਗੇ ਉਹਦੇ ਵਿੱਚੋਂ ਮੱਖਣ ਨਹੀਂ ਆ ਸਕਦਾ। ਇਸੇ ਤਰ੍ਹਾਂ ਜਿਹੜੀਆਂ ਸਰੀਰ ਦੀਆਂ ਸਾਖੀਆਂ ਹਨ, ਸਰੀਰ ਬਾਰੇ ਜਾਣਕਾਰੀ ਹੈ, ਮਾਇਆ ਦੀ ਜਾਣਕਾਰੀ ਹੈ, ਉਹਦਾ ਵਿਚਾਰ ਕਰਨ ਕਰਕੇ ਮਨਮੁਖ ਜਿਹੜਾ ਉਹ ਜਲਦਾ ਰਹਿੰਦਾ ਹੈ, ਕਿਉਂਕਿ ਮਾਇਆ ਅਗਨ ਰੂਪ ਹੈ ਤੇ ਤੱਤ ਨੂੰ ਚੀਨਦਾ ਨਹੀਂ। ਤੇ ਜੇ ਤੱਤ ਨੂੰ ਚੀਨ ਜਾਵੇ ਤਾਂ ਇਹਨੂੰ ਰਾਮ ਉਦਕ ਮਿਲ ਜਾਂਦਾ ਹੈ ਤੇ ਉਹਦੇ ਨਾਲ ਇਹਦੇ ਅੰਦਰ ਸ਼ਾਂਤੀ ਪੈਦਾ ਹੋ ਜਾਂਦੀ ਹੈ। ਦੁਰਮਤ ਵਿਛੜ ਚੋਟਾਂ ਖਾਏ, ਕਿਉਂਕਿ ਜਿਹੜਾ ਮਾਇਆ ਦਾ ਗਿਆਨ ਹੈ ਸੱਚ ਨਾਲੋਂ ਦੂਰ ਲਿਜਾਣ ਵਾਲਾ ਹੈ, ਉਹਦੇ ਵਿੱਚ ਧਿਆਨ ਰੱਖਣ ਕਰਕੇ ਇਹ ਵਿਛੜਿਆ ਰਹਿੰਦਾ ਹੈ ਸੱਚ ਨਾਲੋਂ ਤੇ ਚੋਟਾਂ ਖਾਂਦਾ ਹੈਗਾ, ਭਾਵ ਜਨਮ ਮਰਨ ਦੇ ਚੱਕਰ ਵਿੱਚ।